ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਤਨਾਮ ਸਿੰਘ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਇਤਿਹਾਸ ਵਿੱਚ ਕੁਝ ਦਿਨ ਅਜਿਹੇ ਹੁੰਦੇ ਹਨ ਜੋ ਸਿਰਫ ਤਾਰੀਖ ਨਹੀਂ ਰਹਿੰਦੇ, ਬਲਕਿ ਪੂਰੇ ਯੁੱਗ ਦੀ ਸ਼ੁਰੂਆਤ ਜਾਂ ਅੰਤ ਬਣ ਜਾਂਦੇ ਹਨ। ਦੋ ਹਜ਼ਾਰ ਇੱਕ ਦਾ ਗਿਆਰਾਂ ਸਤੰਬਰ ਇੱਕ ਅਜਿਹਾ ਹੀ ਦਿਨ ਸੀ। ਦੁਨੀਆ ਨੂੰ ਬਹੁਤ ਘੱਟ ਪਤਾ ਸੀ ਕਿ ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਦੀ ਸਵੇਰ ਆਪਣੇ ਨਾਲ ਕੀ ਲੈ ਕੇ ਆਵੇਗੀ। ਸਵੇਰ ਦੇ ਕੁਝ ਹੀ ਘੰਟਿਆਂ ਵਿੱਚ ਦੁਨੀਆ ਨੇ ਆਪਣੀਆਂ ਅੱਖਾਂ ਸਾਹਮਣੇ ਅਮਰੀਕੀ ਸ਼ਕਤੀ ਦੇ ਪ੍ਰਤੀਕ ਨਿਊਯਾਰਕ ਦੇ World Trade Centre ਦੇ ਟਵਿੰਸ ਟਾਵਰ ਨੂੰ ਡਿੱਗਦੇ ਹੋਏ ਅਤੇ ਹਜ਼ਾਰਾਂ ਬੇਗੁਨਾਹ ਜ਼ਿੰਦਗੀਆਂ ਨੂੰ ਖਤਮ ਹੁੰਦੇ ਹੋਏ ਦੇਖਿਆ। ਇਹ ਇੱਕ ਅਜਿਹਾ ਹਮਲਾ ਸੀ ਜਿਸ ਨੇ ਨਾ ਸਿਰਫ ਅਮਰੀਕਾ ਬਲਕਿ ਪੂਰੀ ਦੁਨੀਆ ਨੂੰ ਹਮੇਸ਼ਾ ਲਈ ਬਦਲ ਦਿੱਤਾ। ਇਸ ਨੇ ਅੱਤਵਾਦ ਵਿਰੁੱਧ ਜੰਗ ਨੂੰ ਜਨਮ ਦਿੱਤਾ, ਇੱਕ ਅਜਿਹਾ ਸੰਘਰਸ਼ ਜਿਸ ਦੇ ਨਤੀਜੇ ਅੱਜ ਵੀ ਅਸੀਂ ਦੇਖ ਰਹੇ ਹਾਂ। ਸਾਡੇ ਕੋਲ ਜੋ ਜਾਣਕਾਰੀ ਹੈ, ਉਹ ਥੋੜ੍ਹੀ ਪੁਰਾਣੀ ਹੈ। ਉਸ ਵਿੱਚ ਇਹ ਦੱਸਿਆ ਗਿਆ ਹੈ ਕਿ ਓਸਾਮਾ ਬਿਨ ਲਾਦੇਨ ਅਜੇ ਵੀ ਫਰਾਰ ਹੈ ਅਤੇ ਅਮਰੀਕੀ ਫੌਜਾਂ ਅਫਗਾਨਿਸਤਾਨ ਵਿੱਚ ਹਨ, ਪਰ ਅੱਜ ਦੋ ਹਜ਼ਾਰ ਪੱਚੀ ਵਿੱਚ ਕਹਾਣੀ ਬਹੁਤ ਅੱਗੇ ਵੱਧ ਚੁੱਕੀ ਹੈ। ਅਸੀਂ ਤੁਹਾਨੂੰ ਨੌ ਗਿਆਰਾਂ ਤੋਂ ਲੈ ਕੇ ਅੱਜ ਤੱਕ ਦੀ ਪੂਰੀ ਕਹਾਣੀ ਦੱਸਾਂਗੇ। ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਅਸਲ ਵਿੱਚ ਕੀ ਹੋਇਆ ਸੀ ਜਿਸ ਨੇ ਦੁਨੀਆ ਨੂੰ ਹਮੇਸ਼ਾ ਲਈ ਬਦਲ ਦਿੱਤਾ? ਅਮਰੀਕਾ ਨੇ ਇਸ ਹਮਲੇ ਦਾ ਬਦਲਾ ਲੈਣ ਲਈ ਅਫਗਾਨਿਸਤਾਨ 'ਤੇ ਕਿਉਂ ਹਮਲਾ ਕੀਤਾ? ਨੌ ਗਿਆਰਾਂ ਦੇ ਮੁੱਖ ਦੋਸ਼ੀ ਓਸਾਮਾ ਬਿਨ ਲਾਦੇਨ ਦਾ ਅੰਤ ਕਿਵੇਂ ਹੋਇਆ? ਵੀਹ ਸਾਲਾਂ ਦੀ ਲੰਬੀ ਜੰਗ ਤੋਂ ਬਾਅਦ ਅਮਰੀਕੀ ਫੌਜਾਂ ਅਫਗਾਨਿਸਤਾਨ ਤੋਂ ਵਾਪਸ ਕਿਉਂ ਆ ਗਈਆਂ ਅਤੇ ਅੱਜ ਅਫਗਾਨਿਸਤਾਨ ਵਿੱਚ Taliban ਦੀ ਵਾਪਸੀ ਤੋਂ ਬਾਅਦ ਉੱਥੋਂ ਦੇ ਹਾਲਾਤ ਕਿਹੋ ਜਿਹੇ ਹਨ? ਆਓ ਆਪਾਂ ਸਾਰੇ ਆਧੁਨਿਕ ਇਤਿਹਾਸ ਦੇ ਇਸ ਸਭ ਤੋਂ ਮਹੱਤਵਪੂਰਨ ਅਧਿਆਇ ਨੂੰ ਸਮਝੀਏ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਦੀ ਸਵੇਰ ਅਮਰੀਕਾ ਲਈ ਇੱਕ ਆਮ ਸੁੰਦਰ ਸਵੇਰ ਸੀ, ਪਰ ਅਸਮਾਨ ਵਿੱਚ ਇੱਕ ਭਿਆਨਕ ਸਾਜ਼ਿਸ਼ ਰਚੀ ਜਾ ਰਹੀ ਸੀ। ਅੱਤਵਾਦੀ ਸੰਗਠਨ ਅਲ-ਕਾਇਦਾ ਨੇ ਉੱਨੀ ਅੱਤਵਾਦੀਆਂ ਦੇ ਚਾਰ ਵੱਖ-ਵੱਖ ਯਾਤਰੀ ਜਹਾਜ਼ਾਂ ਨੂੰ ਹਾਈਜੈਕ ਕਰ ਲਿਆ ਸੀ। ਉਹਨਾਂ ਦਾ ਮਕਸਦ ਇਹਨਾਂ ਜਹਾਜ਼ਾਂ ਨੂੰ ਮਿਜ਼ਾਈਲ ਵਜੋਂ ਵਰਤ ਕੇ ਅਮਰੀਕਾ ਦੇ ਆਰਥਿਕ, ਫੌਜੀ ਅਤੇ ਰਾਜਨੀਤਿਕ ਚਿੰਨ੍ਹਾਂ 'ਤੇ ਹਮਲਾ ਕਰਨਾ ਸੀ। ਇਹ ਜਹਾਜ਼ ਤੇਲ ਨਾਲ ਭਰੇ ਹੋਏ ਸਨ। ਸਵੇਰੇ ਅੱਠ ਵੱਜ ਕੇ ਛਿਆਲੀ ਮਿੰਟ ਉੱਤੇ ਪਹਿਲਾ ਜਹਾਜ਼ ਅਮਰੀਕਨ ਏਅਰਲਾਈਨਜ਼ ਦੀ ਫਲਾਈਟ ਗਿਆਰਾਂ ਨਿਊਯਾਰਕ ਵਿੱਚ ਸਥਿਤ World Trade Centre ਦੇ ਨਾਰਥ ਟਾਵਰ ਨਾਲ ਸਿੱਧਾ ਟਕਰਾ ਗਿਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਟਾਵਰ ਦੇ ਉੱਪਰਲੇ ਹਿੱਸੇ ਵਿੱਚੋਂ ਅੱਗ ਦਾ ਇੱਕ ਵਿਸ਼ਾਲ ਗੋਲਾ ਬਣ ਗਿਆ। ਸ਼ੁਰੂ ਵਿੱਚ ਦੁਨੀਆ ਭਰ ਦੇ ਨਿਊਜ਼ ਚੈਨਲਾਂ 'ਤੇ ਇਸ ਨੂੰ ਇੱਕ ਭਿਆਨਕ ਹਾਦਸਾ ਮੰਨਿਆ ਜਾ ਰਿਹਾ ਸੀ, ਪਰ ਸਿਰਫ ਸਤਾਰਾਂ ਮਿੰਟ ਬਾਅਦ ਸਵੇਰੇ ਨੌ ਵੱਜ ਕੇ ਤਿੰਨ ਮਿੰਟ ਉੱਤੇ ਇਹ ਸਾਰਾ ਭੁਲੇਖਾ ਦੂਰ ਹੋ ਗਿਆ, ਜਦੋਂ ਦੂਜਾ ਜਹਾਜ਼ ਯੂਨਾਈਟਿਡ ਏਅਰਲਾਈਨਜ਼ ਦੀ ਫਲਾਈਟ ਇੱਕ ਸੌ ਪਝੱਤਰ ਲਾਈਵ ਟੈਲੀਵਿਜ਼ਨ 'ਤੇ ਦੁਨੀਆ ਦੀਆਂ ਅੱਖਾਂ ਸਾਹਮਣੇ ਦੂਜੇ ਸਾਊਥ ਟਾਵਰ ਨਾਲ ਟਕਰਾ ਗਿਆ। ਹੁਣ ਇਹ ਸਪਸ਼ਟ ਹੋ ਗਿਆ ਸੀ ਕਿ ਅਮਰੀਕਾ ਇੱਕ ਯੋਜਨਾਬੱਧ ਅੱਤਵਾਦੀ ਹਮਲੇ ਦਾ ਸ਼ਿਕਾਰ ਹੋ ਗਿਆ। ਹੁਣ ਇਹ ਸਪਸ਼ਟ ਹੋ ਗਿਆ ਸੀ ਕਿ ਅਮਰੀਕਾ ਇੱਕ ਯੋਜਨਾਬੱਧ ਅੱਤਵਾਦੀ ਹਮਲੇ ਦਾ ਸ਼ਿਕਾਰ ਹੋਇਆ ਹੈ। ਇਸ ਦੌਰਾਨ ਤੀਜਾ ਜਹਾਜ਼ ਅਮਰੀਕਨ ਏਅਰਲਾਈਨਜ਼ ਸਤੱਤਰ ਵਾਸ਼ਿੰਗਟਨ ਡੀਸੀ ਵੱਲ ਵਧ ਰਿਹਾ ਸੀ। ਸਵੇਰੇ ਨੌ ਵੱਜ ਕੇ ਸੈਂਤੀ ਮਿੰਟ ਉੱਤੇ ਉਸ ਨੇ ਪੈਂਟਾਗਨ, ਜੋ ਕਿ ਅਮਰੀਕੀ ਰੱਖਿਆ ਵਿਭਾਗ ਦਾ ਮੁੱਖ ਦਫ਼ਤਰ ਹੈ, ਦੇ ਇੱਕ ਹਿੱਸੇ 'ਤੇ ਹਮਲਾ ਕੀਤਾ ਅਤੇ ਚੌਥਾ ਜਹਾਜ਼ ਯੂਨਾਈਟਿਡ ਫਲਾਈਟ ਤਰਾਨਵੇਂ ਵਾਸ਼ਿੰਗਟਨ ਡੀ ਸੀ ਵੱਲ ਜਾ ਰਿਹਾ ਸੀ ਅਤੇ ਮੰਨਿਆ ਜਾਂਦਾ ਹੈ ਕਿ ਉਸ ਦਾ ਨਿਸ਼ਾਨਾ ਵਾਈਟ ਹਾਊਸ ਜਾਂ ਕੈਪੀਟਲ ਬਿਲਡਿੰਗ ਹੋ ਸਕਦਾ ਸੀ। ਪਰ ਉਸ ਜਹਾਜ਼ ਦੇ ਯਾਤਰੀਆਂ ਅਤੇ ਚਾਲਕ ਦਲ ਨੂੰ ਫੋਨ 'ਤੇ ਦੂਜੇ ਹਮਲਿਆਂ ਬਾਰੇ ਪਤਾ ਲੱਗ ਗਿਆ। ਉਹਨਾਂ ਨੇ ਸਮਝ ਲਿਆ ਕਿ ਇਹ ਕੋਈ ਆਮ ਹਾਈਜੈਕਿੰਗ ਨਹੀਂ ਹੈ। ਉਹਨਾਂ ਨੇ ਬਹਾਦਰੀ ਨਾਲ ਅੱਤਵਾਦੀਆਂ ਦਾ ਮੁਕਾਬਲਾ ਕਰਨ ਦਾ ਫੈਸਲਾ ਕੀਤਾ। ਇਸ ਲੜਾਈ ਵਿੱਚ ਜਹਾਜ਼ ਸਵੇਰੇ ਦਸ ਵੱਜ ਕੇ ਤਿੰਨ ਮਿੰਟ 'ਤੇ ਪੈਨਸਿਲਵੇਨੀਆ ਦੇ ਇੱਕ ਖੇਤ ਵਿੱਚ ਕ੍ਰੈਸ਼ ਹੋ ਗਿਆ। ਉਹਨਾਂ ਬਹਾਦਰ ਲੋਕਾਂ ਨੇ ਆਪਣੀ ਜਾਨ ਦੇ ਕੇ ਇੱਕ ਹੋਰ ਵੱਡੀ ਤਬਾਹੀ ਨੂੰ ਰੋਕ ਲਿਆ। ਤੁਸੀਂ ਇਹ ਮੰਨ ਸਕਦੇ ਹੋ ਕਿ ਨੌ ਗਿਆਰਾਂ ਦੇ ਹਮਲਿਆਂ ਨੇ ਅਮਰੀਕਾ ਨੂੰ ਸਦਮੇ ਦੀ ਸਥਿਤੀ ਵਿੱਚ ਪਾ ਦਿੱਤਾ। ਇਹ ਦੂਜੇ ਵਿਸ਼ਵ ਯੁੱਧ ਵਿੱਚ ਪਰਲ ਹਾਰਬਰ ਤੋਂ ਬਾਅਦ ਅਮਰੀਕੀ ਧਰਤੀ 'ਤੇ ਸਭ ਤੋਂ ਵੱਡਾ ਹਮਲਾ ਸੀ। ਹਮਲਿਆਂ ਤੋਂ ਕੁਝ ਘੰਟਿਆਂ ਬਾਅਦ ਰਾਸ਼ਟਰਪਤੀ ਜਾਰਜ ਬੁਸ਼ ਨੇ ਦੇਸ਼ ਨੂੰ ਸੰਬੋਧਨ ਕੀਤਾ ਅਤੇ ਐਲਾਨ ਕੀਤਾ ਕਿ ਅਮਰੀਕਾ ਇਹਨਾਂ ਹਮਲਿਆਂ ਦਾ ਸਖਤ ਜਵਾਬ ਦੇਵੇਗਾ। ਉਹਨਾਂ ਨੇ ਐਲਾਨ ਕੀਤਾ ਕਿ ਅਮਰੀਕਾ ਸਿਰਫ਼ ਇਹਨਾਂ ਅੱਤਵਾਦੀਆਂ ਦੇ ਖਿਲਾਫ਼ ਹੀ ਨਹੀਂ, ਬਲਕਿ ਉਹਨਾਂ ਦੇਸ਼ਾਂ ਦੇ ਖਿਲਾਫ਼ ਵੀ ਜੰਗ ਛੇੜੇਗਾ ਜੋ ਅੱਤਵਾਦੀਆਂ ਨੂੰ ਪਨਾਹ ਦਿੰਦੇ ਹਨ। ਇਸ ਨੂੰ ਅੱਤਵਾਦ ਵਿਰੁੱਧ ਜੰਗ ਦਾ ਨਾਮ ਦਿੱਤਾ ਗਿਆ। ਜਲਦੀ ਹੀ ਖੁਫੀਆ ਏਜੰਸੀਆਂ ਨੇ ਪੁਸ਼ਟੀ ਕਰ ਦਿੱਤੀ ਕਿ ਇਹਨਾਂ ਹਮਲਿਆਂ ਪਿੱਛੇ ਅਲ-ਕਾਇਦਾ ਨਾਂ ਦੀ ਇੱਕ ਕੱਟੜਪੰਥੀ ਇਸਲਾਮੀ ਅੱਤਵਾਦੀ ਸੰਗਠਨ ਸੀ। ਉਸ ਦਾ ਮੁਖੀ ਓਸਾਮਾ ਬਿਨ ਲਾਦੇਨ। ਅਲ-ਕਾਇਦਾ ਦਾ ਮੁੱਖ ਅੱਡਾ ਅਫ਼ਗਾਨਿਸਤਾਨ ਵਿੱਚ ਸੀ। ਉਸ ਸਮੇਂ ਅਫ਼ਗਾਨਿਸਤਾਨ 'ਤੇ Taliban ਨਾਂ ਦੇ ਇੱਕ ਕੱਟੜਪੰਥੀ ਸ਼ਾਸਨ ਦਾ ਕਬਜ਼ਾ ਸੀ। Taliban ਨੇ ਅਲ-ਕਾਇਦਾ ਅਤੇ ਓਸਾਮਾ ਬਿਨ ਲਾਦੇਨ ਨੂੰ ਆਪਣੇ ਦੇਸ਼ ਵਿੱਚ ਇੱਕ ਸੁਰੱਖਿਅਤ ਪਨਾਹ ਪ੍ਰਦਾਨ ਕੀਤੀ ਹੋਈ ਸੀ। ਅਮਰੀਕਾ ਨੇ Taliban ਨੂੰ ਇੱਕ ਸਿੱਧਾ ਅਲਟੀਮੇਟਮ ਦਿੱਤਾ, ਓਸਾਮਾ ਬਿਨ ਲਾਦੇਨ ਅਤੇ ਅਲ-ਕਾਇਦਾ ਦੇ ਸਾਰੇ ਆਗੂਆਂ ਨੂੰ ਉਹਨਾਂ ਦੇ ਹਵਾਲੇ ਕਰ ਦਿਓ, ਨਹੀਂ ਤਾਂ ਫੌਜੀ ਕਾਰਵਾਈ ਲਈ ਤਿਆਰ ਰਹੋ। Taliban ਨੇ ਇਸ ਮੰਗ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਇਸ ਦੇ ਜਵਾਬ ਵਿੱਚ ਸੱਤ ਅਕਤੂਬਰ ਦੋ ਹਜ਼ਾਰ ਇੱਕ ਨੂੰ ਅਮਰੀਕਾ ਅਤੇ ਉਸ ਦੇ ਸਹਿਯੋਗੀ ਦੇਸ਼ਾਂ, ਜਿਨ੍ਹਾਂ ਵਿੱਚ ਬ੍ਰਿਟੇਨ ਵੀ ਸ਼ਾਮਲ ਸੀ, ਉਹਨਾਂ ਨੇ ਅਫ਼ਗਾਨਿਸਤਾਨ 'ਤੇ ਹਵਾਈ ਹਮਲੇ ਸ਼ੁਰੂ ਕਰ ਦਿੱਤੇ। ਇਸ ਆਪਰੇਸ਼ਨ ਦਾ ਨਾਮ ਸੀ ਆਪਰੇਸ਼ਨ ਇੰਡਿਊਰਿੰਗ ਫਰੀਡਮ। ਇਸ ਤਰ੍ਹਾਂ ਨੌ ਗਿਆਰਾਂ ਦੇ ਹਮਲਿਆਂ ਤੋਂ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਵਿੱਚ ਅਮਰੀਕਾ ਇੱਕ ਅਜਿਹੀ ਜੰਗ ਵਿੱਚ ਦਾਖਲ ਹੋ ਗਿਆ ਜੋ ਅਗਲੇ ਵੀਹ ਸਾਲਾਂ ਤੱਕ ਚੱਲਣ ਵਾਲੀ ਸੀ। ਨੌ ਗਿਆਰਾਂ ਦੇ ਮੁੱਖ ਦੋਸ਼ੀ ਓਸਾਮਾ ਬਿਨ ਲਾਦੇਨ ਦਾ ਅੰਤ ਕਿਵੇਂ ਹੋਇਆ? ਸ਼ੁਰੂਆਤੀ ਹਮਲਿਆਂ ਤੋਂ ਬਾਅਦ ਅਮਰੀਕੀ ਅਤੇ ਸਹਿਯੋਗੀ ਫੌਜਾਂ ਨੇ ਅਫ਼ਗਾਨਿਸਤਾਨ ਦੇ ਉੱਤਰੀ ਗੱਠਜੋੜ ਨਾਲ ਮਿਲ ਕੇ Taliban ਸ਼ਾਸਨ ਨੂੰ ਬਹੁਤ ਜਲਦੀ ਹਰਾ ਦਿੱਤਾ। ਦਸੰਬਰ ਦੋ ਹਜ਼ਾਰ ਇੱਕ ਤੱਕ Taliban ਕਾਬੁਲ ਤੱਕ ਭੱਜ ਚੁੱਕਾ ਸੀ। ਪਰ ਮੁੱਖ ਨਿਸ਼ਾਨਾ ਓਸਾਮਾ ਬਿਨ ਲਾਦੇਨ ਅਜੇ ਵੀ ਫਰਾਰ ਸੀ। ਮੰਨਿਆ ਜਾਂਦਾ ਹੈ ਕਿ ਦਸੰਬਰ ਦੋ ਹਜ਼ਾਰ ਇੱਕ ਵਿੱਚ ਉਹ ਪੂਰਬੀ ਅਫ਼ਗਾਨਿਸਤਾਨ ਦੇ ਤੋਰਾ ਬੋਰਾ ਪਹਾੜੀ ਖੇਤਰ ਦੀਆਂ ਗੁਫਾਵਾਂ ਵਿੱਚ ਘਿਰਿਆ ਹੋਇਆ ਸੀ। ਅਮਰੀਕੀ ਫੌਜਾਂ ਨੇ ਉੱਥੇ ਭਾਰੀ ਬੰਬਾਰੀ ਕੀਤੀ, ਪਰ ਉਹ ਕਿਸੇ ਤਰ੍ਹਾਂ ਉੱਥੋਂ ਬਚ ਕੇ ਗੁਆਂਢੀ ਦੇਸ਼ ਪਾਕਿਸਤਾਨ ਦੇ ਕਾਬਲੀ ਇਲਾਕੇ ਵਿੱਚ ਭੱਜਣ ਵਿੱਚ ਕਾਮਯਾਬ ਹੋ ਗਿਆ। ਇਸ ਤੋਂ ਬਾਅਦ ਲਗਭਗ ਇੱਕ ਦਹਾਕੇ ਤੱਕ ਉਹ ਦੁਨੀਆ ਦੀਆਂ ਸਭ ਤੋਂ ਸ਼ਕਤੀਸ਼ਾਲੀ ਖੁਫੀਆ ਏਜੰਸੀਆਂ ਦੀ ਪਕੜ ਤੋਂ ਬਾਹਰ ਰਿਹਾ। ਅਮਰੀਕਾ ਨੇ ਉਸ 'ਤੇ ਪੱਚੀ ਮਿਲੀਅਨ ਡਾਲਰ ਦਾ ਇਨਾਮ ਰੱਖਿਆ। ਸਾਲਾਂ ਤੱਕ ਸੀ ਆਈ ਏ ਅਤੇ ਹੋਰ ਏਜੰਸੀਆਂ ਉਸ ਦਾ ਸੁਰਾਗ ਲੱਭਦੀਆਂ ਰਹੀਆਂ। ਆਖਰਕਾਰ ਉਹਨਾਂ ਨੇ ਉਸ ਦੇ ਇੱਕ ਭਰੋਸੇਯੋਗ ਕੋਰੀਅਰ ਦਾ ਪਤਾ ਲਗਾਇਆ। ਇਹ ਕੋਰੀਅਰ ਦਾ ਪਿੱਛਾ ਕਰਦੇ-ਕਰਦੇ ਉਹ ਪਾਕਿਸਤਾਨ ਦੇ ਸ਼ਹਿਰ ਐਬਟਾਬਾਦ ਵਿੱਚ ਇੱਕ ਵੱਡੇ ਉੱਚੀਆਂ ਦੀਵਾਰਾਂ ਵਾਲੇ ਕੰਪਾਊਂਡ ਤੱਕ ਪਹੁੰਚੇ। ਕਈ ਮਹੀਨਿਆਂ ਦੀ ਨਿਗਰਾਨੀ ਤੋਂ ਬਾਅਦ ਉਹਨਾਂ ਨੂੰ ਯਕੀਨ ਹੋ ਗਿਆ ਕਿ ਓਸਾਮਾ ਬਿਨ ਲਾਦੇਨ ਇਸੇ ਕੰਪਾਊਂਡ ਵਿੱਚ ਛੁਪਿਆ ਹੋਇਆ ਹੈ। ਦੋ ਮਈ ਦੋ ਹਜ਼ਾਰ ਗਿਆਰਾਂ ਨੂੰ ਰਾਸ਼ਟਰਪਤੀ ਬਰਾਕ ਓਬਾਮਾ ਦੇ ਹੁਕਮ 'ਤੇ ਅਮਰੀਕੀ ਨੇਵੀ ਦੀ ਇੱਕ ਟੀਮ ਨੇ ਦੋ ਸ਼ਟਲ ਹੈਲੀਕਾਪਟਰਾਂ ਵਿੱਚ ਰਾਤ ਦੇ ਹਨੇਰੇ ਵਿੱਚ ਅਫਗਾਨਿਸਤਾਨ ਤੋਂ ਉਡਾਨ ਭਰੀ, ਇਸ ਕੰਪਾਊਂਡ 'ਤੇ ਛਾਪਾ ਮਾਰਿਆ। ਇਸ ਦੇ ਚਾਲੀ ਮਿੰਟ ਦੇ ਆਪਰੇਸ਼ਨ ਵਿੱਚ ਓਸਾਮਾ ਬਿਨ ਲਾਦੇਨ ਨੂੰ ਮਾਰ ਦਿੱਤਾ ਗਿਆ। ਨੌ ਗਿਆਰਾਂ ਦੇ ਹਮਲਿਆਂ ਦੇ ਲਗਭਗ ਦਸ ਸਾਲ ਬਾਅਦ ਅਮਰੀਕਾ ਨੇ ਆਪਣੇ ਸਭ ਤੋਂ ਵੱਡੇ ਦੁਸ਼ਮਣ ਨੂੰ ਲੱਭ ਕੇ ਮਾਰ ਦਿੱਤਾ। ਓਸਾਮਾ ਬਿਨ ਲਾਦੇਨ ਦੀ ਮੌਤ ਤੋਂ ਬਾਅਦ ਅਫਗਾਨਿਸਤਾਨ ਸੰਘਰਸ਼ ਜਾਰੀ ਰਿਹਾ। ਜੰਗ ਦਾ ਮੁੱਖ ਮਕਸਦ ਹੁਣ ਬਦਲ ਚੁੱਕਾ ਸੀ। ਇਹ ਸਿਰਫ਼ ਅਲ-ਕਾਇਦਾ ਨੂੰ ਖ਼ਤਮ ਕਰਨ ਬਾਰੇ ਨਹੀਂ ਸੀ, ਬਲਕਿ ਰਾਸ਼ਟਰ ਨਿਰਮਾਣ ਬਾਰੇ ਸੀ। ਅਮਰੀਕਾ ਅਤੇ ਉਸ ਦੇ ਨਾਟੋ ਸਹਿਯੋਗੀਆਂ ਦਾ ਟੀਚਾ ਅਫਗਾਨਿਸਤਾਨ ਵਿੱਚ ਸਥਿਰ ਲੋਕਤੰਤਰਿਕ ਸਰਕਾਰ ਸਥਾਪਿਤ ਕਰਨਾ ਸੀ, ਤਾਂ ਜੋ ਇਹ ਦੁਬਾਰਾ ਕਦੇ ਵੀ ਅੱਤਵਾਦੀਆਂ ਨੂੰ ਪਨਾਹ ਨਾ ਦੇ ਸਕੇ। ਉਹਨਾਂ ਨੇ ਇੱਕ ਨਵਾਂ ਸੰਵਿਧਾਨ ਬਣਾਉਣ ਵਿੱਚ ਮਦਦ ਕੀਤੀ, ਚੋਣਾਂ ਕਰਵਾਈਆਂ, ਅਫਗਾਨ ਨੈਸ਼ਨਲ ਆਰਮੀ ਬਣਵਾਈ ਅਤੇ ਪੁਲਿਸ ਨੂੰ ਟ੍ਰੇਨਿੰਗ ਦਿੱਤੀ। ਅਰਬਾਂ ਡਾਲਰ ਸਕੂਲ, ਹਸਪਤਾਲ ਅਤੇ ਸੜਕਾਂ ਬਣਾਉਣ 'ਤੇ ਖਰਚ ਕੀਤੇ। ਔਰਤਾਂ ਅਤੇ ਕੁੜੀਆਂ ਨੂੰ ਸਿੱਖਿਆ ਅਤੇ ਕੰਮ ਕਰਨ ਦੇ ਅਧਿਕਾਰ ਮਿਲੇ, ਜੋ Taliban ਦੇ ਸ਼ਾਸਨ ਦੌਰਾਨ ਉਹਨਾਂ ਤੋਂ ਖੋਹ ਲਏ ਸਨ। ਪਰ ਇਹ ਪ੍ਰਕਿਰਿਆ ਬਹੁਤ ਮੁਸ਼ਕਲ ਅਤੇ ਗੁੰਝਲਦਾਰ ਸੀ। Taliban ਨੇ ਇੱਕ ਵਿਦਰੋਹ ਸ਼ੁਰੂ ਕਰ ਦਿੱਤਾ। ਉਹ ਪਾਕਿਸਤਾਨ ਦੇ ਸਰਹੱਦੀ ਇਲਾਕਿਆਂ ਵਿੱਚ ਛੁਪ ਜਾਂਦੇ, ਉੱਥੋਂ ਅਫਗਾਨ ਅਤੇ ਅੰਤਰਰਾਸ਼ਟਰੀ ਫੌਜਾਂ 'ਤੇ ਹਮਲਾ ਕਰਦੇ। ਅਫਗਾਨਿਸਤਾਨ ਦਾ ਪਹਾੜੀ ਅਤੇ ਕਠੋਰ ਇਲਾਕਾ ਉਹਨਾਂ ਨੂੰ ਲੁਕਾਉਣ ਲਈ ਬਹੁਤ ਵਧੀਆ ਸੀ। ਇਸ ਤੋਂ ਇਲਾਵਾ ਨਵੀਂ ਅਫਗਾਨ ਸਰਕਾਰ ਭ੍ਰਿਸ਼ਟਾਚਾਰ ਅਤੇ ਅੰਦਰੂਨੀ ਲੜਾਈਆਂ ਨਾਲ ਜੂਝ ਰਹੀ ਸੀ। ਇਹ ਵੀਹ ਸਾਲ ਦੀ ਇੱਕ ਲੰਬੀ, ਖੂਨੀ ਅਤੇ ਬਹੁਤ ਮਹਿੰਗੀ ਜੰਗ ਸੀ। ਇਸ ਵਿੱਚ ਹਜ਼ਾਰਾਂ ਅਮਰੀਕੀ ਅਤੇ ਸਹਿਯੋਗੀ ਸੈਨਿਕ ਮਾਰੇ ਗਏ, ਪਰ ਸਭ ਤੋਂ ਵੱਧ ਨੁਕਸਾਨ ਅਫਗਾਨ ਦੇ ਲੋਕਾਂ ਨੂੰ ਹੋਇਆ। ਲੱਖਾਂ ਅਫਗਾਨ ਸੈਨਿਕ ਅਤੇ ਆਮ ਨਾਗਰਿਕ ਇਸ ਸੰਘਰਸ਼ ਵਿੱਚ ਮਾਰੇ ਗਏ। ਸਮੇਂ ਦੇ ਨਾਲ ਅਮਰੀਕਾ ਅਤੇ ਉਸ ਦੇ ਸਹਿਯੋਗੀਆਂ ਵਿੱਚ ਜੰਗ ਦੀ ਥਕਾਵਟ ਵਧਣ ਲੱਗੀ। ਦੋ ਹਜ਼ਾਰ ਦਸ ਦੇ ਦਹਾਕੇ ਦੇ ਅੰਤ ਤੱਕ ਅਮਰੀਕਾ ਵਿੱਚ ਇਹ ਭਾਵਨਾ ਵਧ ਰਹੀ ਸੀ ਕਿ ਅਫਗਾਨਿਸਤਾਨ ਵਿੱਚ ਜੰਗ ਜਿੱਤੀ ਨਹੀਂ ਜਾ ਸਕਦੀ। ਹੁਣ ਤੱਕ ਇਹ ਅਮਰੀਕਾ ਦੇ ਇਤਿਹਾਸ ਦੀ ਸਭ ਤੋਂ ਲੰਬੀ ਜੰਗ ਬਣ ਚੁੱਕੀ ਸੀ, ਜਿਸ 'ਤੇ ਦੋ ਟ੍ਰਿਲੀਅਨ ਡਾਲਰ ਤੋਂ ਵੱਧ ਖਰਚਾ ਹੋ ਚੁੱਕਾ ਸੀ। ਲੋਕਾਂ ਦਾ ਸਵਾਲ ਸੀ, ਜੇਕਰ ਓਸਾਮਾ ਬਿਨ ਲਾਦੇਨ ਮਾਰਿਆ ਜਾ ਚੁੱਕਾ ਹੈ ਅਤੇ ਅਲ-ਕਾਇਦਾ ਕਮਜ਼ੋਰ ਹੋ ਚੁੱਕਾ ਹੈ, ਤਾਂ ਅਮਰੀਕੀ ਫੌਜਾਂ ਅਜੇ ਵੀ ਉੱਥੇ ਕੀ ਕਰ ਰਹੀਆਂ ਹਨ? ਇਸ ਜਨਤਕ ਦਬਾਅ ਅਤੇ ਅੰਤਹੀਣ ਜੰਗਾਂ ਨੂੰ ਖ਼ਤਮ ਕਰਨ ਦੇ ਵਾਅਦੇ ਕਾਰਨ ਅਮਰੀਕੀ ਸਰਕਾਰ ਨੇ Taliban ਨਾਲ ਸਿੱਧੀ ਗੱਲਬਾਤ ਸ਼ੁਰੂ ਕੀਤੀ। ਫਰਵਰੀ ਦੋ ਹਜ਼ਾਰ ਵੀਹ ਵਿੱਚ ਟਰੰਪ ਪ੍ਰਸ਼ਾਸਨ ਨੇ ਕਤਰ ਦੀ ਰਾਜਧਾਨੀ ਦੋਹਾ ਵਿੱਚ Taliban ਨਾਲ ਇੱਕ ਸਮਝੌਤੇ 'ਤੇ ਦਸਤਖਤ ਕੀਤੇ। ਇਸ ਸਮਝੌਤੇ ਦੇ ਤਹਿਤ ਅਮਰੀਕਾ ਨੇ ਚੌਦਾਂ ਮਹੀਨਿਆਂ ਦੇ ਅੰਦਰ ਆਪਣੀਆਂ ਸਾਰੀਆਂ ਫੌਜਾਂ ਨੂੰ ਵਾਪਸ ਬੁਲਾਉਣ ਦਾ ਵਾਅਦਾ ਕੀਤਾ।
ਬਦਲੇ ਵਿੱਚ Taliban ਨੇ ਇਹ ਗਰੰਟੀ ਦਿੱਤੀ ਕਿ ਉਹ ਅਫਗਾਨ ਧਰਤੀ ਨੂੰ ਦੁਬਾਰਾ ਕਿਸੇ ਅੰਤਰਰਾਸ਼ਟਰੀ ਅੱਤਵਾਦੀ ਸਮੂਹ ਦੁਆਰਾ ਵਰਤਣ ਦੀ ਇਜਾਜ਼ਤ ਨਹੀਂ ਦੇਵੇਗਾ। ਜਦੋਂ ਦੋ ਹਜ਼ਾਰ ਇੱਕੀ ਵਿੱਚ ਰਾਸ਼ਟਰਪਤੀ ਜੋ ਬਾਈਡਨ ਨੇ ਅਹੁਦਾ ਸਾਂਭਿਆ, ਤਾਂ ਉਹਨਾਂ ਨੇ ਇਸ ਵਾਪਸੀ ਦੀ ਪ੍ਰਕਿਰਿਆ ਨੂੰ ਜਾਰੀ ਰੱਖਣ ਦਾ ਫੈਸਲਾ ਕੀਤਾ। ਹਾਲਾਂਕਿ ਉਹਨਾਂ ਨੇ ਅੰਤਿਮ ਤਰੀਕ ਨੂੰ ਥੋੜ੍ਹਾ ਅੱਗੇ ਵਧਾ ਦਿੱਤਾ। ਇਸ ਤਰ੍ਹਾਂ ਸਾਡੇ ਕੋਲ ਮੌਜੂਦ ਪੁਰਾਣੀ ਜਾਣਕਾਰੀ ਕਿ the U S troops still occupy the unstable Afghanistan ਪੂਰੀ ਤਰ੍ਹਾਂ ਗਲਤ ਹੋ ਗਈ। ਅਪ੍ਰੈਲ ਦੋ ਹਜ਼ਾਰ ਇੱਕੀ ਵਿੱਚ ਰਾਸ਼ਟਰਪਤੀ ਬਾਈਡਨ ਨੇ ਐਲਾਨ ਕੀਤਾ ਕਿ ਗਿਆਰਾਂ ਸਤੰਬਰ ਦੋ ਹਜ਼ਾਰ ਇੱਕੀ, ਯਾਨੀ ਨੌ ਗਿਆਰਾਂ ਦੇ ਹਮਲਿਆਂ ਦੀ ਵੀਹਵੀਂ ਬਰਸੀ ਤੱਕ ਸਾਰੀਆਂ ਅਮਰੀਕੀ ਫੌਜਾਂ ਅਫਗਾਨਿਸਤਾਨ ਨੂੰ ਛੱਡ ਦੇਣਗੀਆਂ। ਇਹ ਇੱਕ ਇਤਿਹਾਸਕ ਫੈਸਲਾ ਸੀ ਜਿਸ ਨੇ ਵੀਹ ਸਾਲਾਂ ਦੇ ਇੱਕ ਲੰਬੇ, ਗੁੰਝਲਦਾਰ ਫੌਜੀ ਦਖਲਅੰਦਾਜ਼ੀ ਦੇ ਅੰਤ ਦੀ ਸ਼ੁਰੂਆਤ ਕੀਤੀ। ਅੱਜ ਦੋ ਹਜ਼ਾਰ ਪੱਚੀ ਵਿੱਚ ਅਫਗਾਨਿਸਤਾਨ ਵਿੱਚ Taliban ਦੀ ਵਾਪਸੀ ਤੋਂ ਬਾਅਦ ਉੱਥੋਂ ਦੇ ਹਾਲਾਤ ਕਿਹੋ ਜਿਹੇ ਹਨ? ਜਿਵੇਂ ਹੀ ਅਮਰੀਕੀ ਅਤੇ ਨਾਟੋ ਫੌਜਾਂ ਨੇ ਵਾਪਸ ਜਾਣਾ ਸ਼ੁਰੂ ਕੀਤਾ, ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਕਿ ਅੱਗੇ ਕੀ ਹੋਣ ਵਾਲਾ ਸੀ। ਅਮਰੀਕੀ ਖੁਫੀਆ ਏਜੰਸੀਆਂ ਦਾ ਅਨੁਮਾਨ ਸੀ ਕਿ ਅਫਗਾਨ ਸਰਕਾਰ ਸ਼ਾਇਦ ਛੇ ਮਹੀਨਿਆਂ ਤੋਂ ਇੱਕ ਸਾਲ ਤੱਕ Taliban ਦਾ ਮੁਕਾਬਲਾ ਕਰ ਸਕੇਗੀ, ਪਰ ਇਹ ਅਨੁਮਾਨ ਬਹੁਤ ਗਲਤ ਸਾਬਤ ਹੋਇਆ। Taliban ਨੇ ਬਿਜਲੀ ਦੀ ਗਤੀ ਨਾਲ ਪੂਰੇ ਦੇਸ਼ 'ਤੇ ਹਮਲਾ ਕਰ ਦਿੱਤਾ। ਅਫਗਾਨ ਨੈਸ਼ਨਲ ਆਰਮੀ, ਜਿਸ ਨੂੰ ਅਮਰੀਕਾ ਨੇ ਵੀਹ ਸਾਲ ਤੱਕ ਟ੍ਰੇਨਿੰਗ ਅਤੇ ਹਥਿਆਰ ਦਿੱਤੇ ਸਨ, ਤਾਸ਼ ਦੇ ਪੱਤਿਆਂ ਵਾਂਗ ਢਹਿ ਢੇਰੀ ਹੋ ਗਈ। ਉਹਨਾਂ ਵਿੱਚ ਲੜਨ ਦਾ ਹੌਸਲਾ ਨਹੀਂ ਸੀ ਅਤੇ ਬਹੁਤ ਸਾਰੇ ਸੈਨਿਕਾਂ ਨੇ ਬਿਨਾਂ ਲੜੇ ਹੀ ਆਤਮ ਸਮਰਪਣ ਕਰ ਦਿੱਤਾ। ਇੱਕ ਤੋਂ ਬਾਅਦ ਇੱਕ ਸੂਬਾਈ ਰਾਜਧਾਨੀਆਂ Taliban ਦੇ ਕਬਜ਼ੇ ਵਿੱਚ ਆਉਂਦੀਆਂ ਗਈਆਂ ਅਤੇ ਫਿਰ ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਦੁਨੀਆ ਨੇ ਹੈਰਾਨੀ ਨਾਲ ਦੇਖਿਆ ਜਦੋਂ Taliban ਬਿਨਾਂ ਕਿਸੇ ਲੜਾਈ ਦੇ ਰਾਜਧਾਨੀ ਕਾਬੁਲ ਵਿੱਚ ਦਾਖਲ ਹੋ ਗਿਆ। ਅਫਗਾਨ ਰਾਸ਼ਟਰਪਤੀ ਅਸ਼ਰਫ ਗਨੀ ਦੇਸ਼ ਛੱਡ ਕੇ ਭੱਜ ਗਏ। ਇਸ ਨਾਲ ਵੀਹ ਸਾਲਾਂ ਦੀ ਅਮਰੀਕੀ ਮੌਜੂਦਗੀ ਅਤੇ ਅਰਬਾਂ ਡਾਲਰ ਖਰਚ ਕਰਨ ਤੋਂ ਬਾਅਦ ਅਫਗਾਨਿਸਤਾਨ ਦੁਬਾਰਾ ਉਸੇ Taliban ਦੇ ਹੱਥਾਂ ਵਿੱਚ ਆ ਗਿਆ, ਜਿਸ ਨੂੰ ਉਹਨਾਂ ਨੇ ਦੋ ਹਜ਼ਾਰ ਇੱਕ ਵਿੱਚ ਹਟਵਾਇਆ ਸੀ। ਕਾਬੁਲ ਏਅਰਪੋਰਟ 'ਤੇ ਹਫੜਾ-ਦਫੜੀ ਅਤੇ ਦਿਲ ਦਹਿਲਾਉਣ ਵਾਲੇ ਦ੍ਰਿਸ਼ ਦੇਖੇ ਗਏ, ਜਿੱਥੇ ਹਜ਼ਾਰਾਂ ਅਫਗਾਨ ਦੇਸ਼ ਛੱਡਣ ਲਈ ਬੇਤਾਬ ਸਨ। ਅੱਜ ਸਾਡੇ ਕੋਲ ਮੌਜੂਦ ਪੁਰਾਣੀ ਜਾਣਕਾਰੀ ਦੇ ਅਨੁਸਾਰ Afghanistan has been freed from the Taliban and is moving toward normalcy. Taliban ਦੇ ਸ਼ਾਸਨ ਅਧੀਨ ਅਫਗਾਨਿਸਤਾਨ ਇੱਕ ਆਰਥਿਕ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਪਰ ਸਭ ਤੋਂ ਵੱਡੀ ਦੁਖਦਾਈ ਇਹ ਹੈ ਕਿ ਔਰਤਾਂ ਅਤੇ ਕੁੜੀਆਂ ਦੇ ਅਧਿਕਾਰਾਂ ਦਾ ਖਾਤਮਾ। ਉਹਨਾਂ ਨੇ ਸਿੱਖਿਆ ਅਤੇ ਕੰਮ ਕਰਨ 'ਤੇ ਸਖਤ ਪਾਬੰਦੀਆਂ ਲਾ ਦਿੱਤੀਆਂ ਹਨ ਅਤੇ ਪਿਛਲੇ ਵੀਹ ਸਾਲਾਂ ਦੀ ਤਰੱਕੀ ਨੂੰ ਪੂਰੀ ਤਰ੍ਹਾਂ ਮਿਟਾ ਦਿੱਤਾ ਹੈ। ਤਾਂ ਦੋਸਤੋ, ਇਹ ਸੀ ਨੌ ਗਿਆਰਾਂ ਅਤੇ ਉਸ ਤੋਂ ਬਾਅਦ ਦੀ ਕਹਾਣੀ। ਇੱਕ ਅਜਿਹੀ ਕਹਾਣੀ ਜੋ ਕਿ ਸਵੇਰ ਦੇ ਹਮਲੇ ਨਾਲ ਸ਼ੁਰੂ ਹੋਈ, ਇੱਕ ਵੀਹ ਸਾਲਾਂ ਲੰਬੀ ਜੰਗ ਬਣ ਗਈ। ਇੱਕ ਦੇਸ਼ ਦੇ ਭਵਿੱਖ ਦੀ ਅਨਿਸ਼ਚਿਤਤਾ ਖਤਮ ਹੋ ਗਈ। ਇੱਕ ਸਵੇਰ ਦੀ ਗੂੰਜ ਅੱਜ ਵੀ ਪੂਰੀ ਦੁਨੀਆ ਵਿੱਚ ਸੁਣਾਈ ਦਿੰਦੀ ਹੈ। ਇਸ ਨੇ ਸਾਡੀ ਦੁਨੀਆ ਨੂੰ ਹਮੇਸ਼ਾ ਲਈ ਬਦਲ ਦਿੱਤਾ। ਇਸ ਨੇ ਅੱਤਵਾਦ ਵਿਰੁੱਧ ਜੰਗ ਨੂੰ ਜਨਮ ਦਿੱਤਾ, ਇੱਕ ਅਜਿਹਾ ਸੰਘਰਸ਼ ਜਿਸ ਦੇ ਨਤੀਜੇ ਅੱਜ ਵੀ ਅਫਗਾਨਿਸਤਾਨ ਅਤੇ ਉਸ ਤੋਂ ਬਾਹਰ ਦੇ ਲੱਖਾਂ ਲੋਕ ਭੁਗਤ ਰਹੇ ਹਨ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਕਿਵੇਂ ਹਿੰਸਾ ਹੋਰ ਹਿੰਸਾ ਨੂੰ ਜਨਮ ਦਿੰਦੀ ਹੈ, ਕਿਵੇਂ ਬਦਲੇ ਦੀ ਕਾਰਵਾਈ ਦੇ ਨਤੀਜੇ ਅਕਸਰ ਅਣਕਿਆਸੇ ਅਤੇ ਦੂਰਗਾਮੀ ਹੁੰਦੇ ਹਨ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਇਤਿਹਾਸ ਕਦੇ ਵੀ ਸਿੱਧੀ ਲਾਈਨ ਵਿੱਚ ਨਹੀਂ ਚੱਲਦਾ। ਅੱਜ ਜਦੋਂ ਅਸੀਂ ਨੌ ਗਿਆਰਾਂ ਦੇ ਹਮਲੇ ਨੂੰ ਯਾਦ ਕਰਦੇ ਹਾਂ, ਤਾਂ ਸਾਨੂੰ ਸਿਰਫ ਉਸ ਦਿਨ ਮਾਰੇ ਗਏ ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਯਾਦ ਕਰਨਾ ਚਾਹੀਦਾ ਹੈ, ਬਲਕਿ ਉਹਨਾਂ ਲੱਖਾਂ ਲੋਕਾਂ ਨੂੰ ਵੀ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਦੀ ਜ਼ਿੰਦਗੀ ਉਸ ਤੋਂ ਬਾਅਦ ਸ਼ੁਰੂ ਹੋਏ ਸੰਘਰਸ਼ ਕਾਰਨ ਹਮੇਸ਼ਾ ਲਈ ਬਦਲ ਗਈ। Punjabi FactoPedia ਤੇ ਮੈਂ ਸਤਨਾਮ ਸਿੰਘ ਇਸ ਗੰਭੀਰ ਅਤੇ ਮਹੱਤਵਪੂਰਨ ਵਿਸ਼ੇ ਤੇ ਚਰਚਾ ਕਰਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਇਸ ਪੂਰੀ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸੋ। ਜੇਕਰ ਤੁਹਾਨੂੰ ਇਹ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਸਾਨੂੰ ਇੱਕ ਲਾਈਕ ਅਤੇ ਇੱਕ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਰੱਬ ਰਾਖਾ।